ਜੀ ਪਲੀਜ਼ ਰਾਣਾ ਜੀ ਰਾਣਾ ਆਪਣੇ ਬਾਪੂ ਨੂੰ ਬੋਲ ਲੈਣ ਦੀਏ ਜਦੋਂ ਬਾਪੂ ਹੱਥ ਖੜਾ ਕਰਦਾ ਤਾਂ ਬੈਠ ਚਾਹੀਦਾ ਤੇ ਆਓ ਜੀ ਆਓ ਬੋਲੋ ਜੀ ਬੋਲੋ ਰਾਣਾ ਗੁਰਜੀਤ ਜੀ ਰਾਣਾ ਗੁਰਜੀਤ ਜੀ ਤੁਸੀਂ ਬਾਅਦ ਚ ਬੋਲੋ ਨਹੀਂ ਨਹੀਂ ਇਹ ਤੇ ਤੇਰੇ ਆ ਤੇ ਲੋ ਤੁਸੀਂ ਮੈਂ ਬਾਪੂ ਦਾ ਬਾਪੂ ਦੇਖੋ ਸਰ ਆਪਾਂ ਬੱਚਿਆਂ ਨੂੰ ਸਿਖਾਉਣਾ ਹੈ ਕਿ ਬਜ਼ੁਰਗਾਂ ਦੀ ਇੱਜ਼ਤ ਕਰਨੀ ਹੈ ਰਾਣਾ ਗੁਰਜੀਤ ਜੀ ਜੀ ਮੰਤਰੀ ਜੀ ਹਰ ਗੱਲ ਦਾ ਸੋਲੂਸ਼ਨ ਦੇਣ ਦੀ ਗੱਲ ਕਰਦੇ ਆ ਠੀਕ ਹੈ ਅੱਛੀ ਬਾਤ ਹੈ ਔਰ ਮੈਂ ਤਾਂ ਇੱਕ ਗੱਲ ਖਾਂਗਾ ਕਿ ਅੱਜ ਕੱਲ ਮੌਸਮ ਦਾ ਮੈਟ ਡਿਪਾਰਟਮੈਂਟ ਪਹਿਲਾਂ ਦੱਸ ਦਿੰਦਾ ਦੱਸ ਦਿੰਦਾ ਕਿ ਮੀਂਹ ਕਿੰਨਾ ਪੈਣਾ ਕਿਹੜੀ ਏਰੀਆ ਚ ਪੈਣਾ ਸੋ ਕੈਲਕੂਲੇਸ਼ਨ ਹੋ ਜਾਂਦੀ ਆ ਕਿ ਇਸ ਡੈਮ ਦੇ ਵਿੱਚ ਕਿੰਨਾ ਪਾਣੀ ਦਾ ਲੈਵਲ ਉੱਚਾ ਜਾਏਗਾ ਪਿਛਲੇ ਸਾਲਾਂ ਚ ਜੋ ਸਾਡੇ ਨਾਲ ਹੋਇਆ ਅਵਾਜ਼ ਮੜਾ ਆਵਿਆ ਸਪੀਕਰ ਸਾਹਿਬ ਤੇ ਲੋਕਾਂ ਦੀਆਂ ਜਾਨਾਂ ਗਈਆਂ ਫਸਲਾਂ ਗਈਆਂ ਸਰਕਾਰ ਦੀਆਂ ਸੜਕਾਂ ਟੁੱਟੀਆਂ ਹੁਣ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਯੋਗ ਆ ਕੀ ਆਪਾਂ ਇਹੋ ਜੀ ਕੋਈ ਸਟੱਡੀ ਕਰਾਈ ਕਰਾਈਓ ਆ ਜਿਹੜੀ ਟਾਈਮ ਥਰੂ ਟਾਈਮ ਸਾਨੂੰ ਦੱਸੇ ਕਿ ਲੈਵਲ ਸਾਡਾ ਉੱਪਰ ਜਾ ਰਿਹਾ ਇਕੱਠਾ ਪਾਣੀ ਛੱਡਣ ਦੀ ਬਜਾਏ ਆਪਾਂ ਕੰਟਰੋਲਡ ਪਾਣੀ ਛੱਡੀਏ ਤਾਂ ਕਿ ਲੋਕਾਂ ਦੇ ਹੜ੍ਹ ਨਾ ਆਵੇ ਇਹਦੇ ਨਾਲ ਨਾਲ ਤੁਹਾਡੇ ਰਾਹੀਂ ਮੈਂ ਮੰਤਰੀ ਜੀ ਨੂੰ ਇੱਕ ਗੱਲ ਕਹਿਣੀ ਚਾਹਨਾ ਤੁਸੀਂ ਬੜਾ ਸਹੀ ਸਵਾਲ ਕੀਤਾ ਕਿ ਡੁੱਬਣ ਨੂੰ ਅਸੀਂ ਪਾਣੀ ਰਾਜਸਥਾਨ ਤੇ ਹਰਿਆਣਾ ਨੂੰ ਚਾਹੀਦਾ ਹੜੋਂਦੇ ਅਸੀਂ ਡੁੱਬੀਦਾ ਤੇ ਕੀ ਆਪਾਂ ਪਾਰ ਸਰਕਾਰ ਨੂੰ ਕੋਈ ਇਹੋ ਜਿਹਾ ਪ੍ਰੋਗਰਾਮ ਬਣਾ ਕੇ ਦਿੱਤਾ ਜਾਂ ਸੋਚਦੇ ਆ ਦੀਨ ਆ ਕਿ ਆਪਾਂ ਜਦੋਂ ਹੜ ਆਉਣ ਵਾਟਰ ਪੰਪ ਕਿਵੇਂ ਕਰੀਏ ਗਰਾਊਂਡ ਵਾਟਰ ਚ ਸਬ ਸੋਇਲ ਚ ਆਪਾਂ ਰੀਚਾਰਜ ਕਰਨਾ ਜੇ ਆਪਾਂ ਕਹੀਏ ਖੂਈ ਰਹੀ ਹੋ ਜਾਣਾ ਨਾ ਜੀ ਉਹ ਨਹੀਂ ਹੋਣਾ ਐਵੀ ਗੱਲਾ ਵਾਟਰ ਪੰਪਿੰਗ ਸਟੇਸ਼ਨ ਸਾਡੇ ਹੜ ਅਫੈਕਟਿਡ ਜਿੱਥੇ ਹੜ ਆਉਂਦਾ ਉਥੇ ਜਦੋਂ ਹੜ ਆਉਣ ਦੀ ਸਟੇਸ਼ਨ ਸਿਚੁਏਸ਼ਨ ਆਵੇ ਤੇ ਉਹ ਪਾਣੀ ਪੰਪ ਅੰਦਰ ਕਰਨੇ ਅਮਰੀਕਾ ਚ ਹੋ ਰਿਆ ਔਰ ਕਈ ਇਹ ਹੋਰ ਮੁਲਕਾਂ ਚ ਹੋ ਰਿਆ ਕੀ ਇਹੋ ਜੀ ਕੋਈ ਤਸਵੀਰ ਦਾ ਰਿਪੋਰਟ ਤੁਸੀਂ ਬਣਵਾਈ ਹੈ ਇੱਕ ਮਿੰਟ ਮਤਰੀ ਜੀ ਇੱਕ ਮਿੰਟ ਹਾਜੀ ਰਾਣਾ ਇੰਦਰ ਪ੍ਰਤਾਪ ਜੀ ਵੈਸੇ ਮੈਂ ਇੱਕ ਗੱਲ ਰੱਖਣੀ ਚਾਹੁੰਦਾ ਵੀ ਆਪਣੇ ਵਿਚਾਰ ਚ ਵੀ ਤੇ ਆਪਣੇ ਕਿਰਦਾਰ ਚ ਵੀ ਆਪਣੇ ਵਿਵਹਾਰ ਚ ਵੀ ਜਿਹੜਾ ਗੁਰਬਾਣੀ ਦਾ ਇਹ ਹੁਕਮ ਹੈ ਨਾ ਗੁਰੂਦੇਵ ਮਾਤਾ ਗੁਰੂਦੇਵ ਪਿਤਾ ਗੁਰੂਦੇਵ ਸਵਾਮੀ ਪਰਮੇਸ਼ਵਰਾ ਸੋ ਜਿਹੜੇ ਮਾਤਾ ਪਿਤਾ ਦਾ ਤੇ ਟੀਚਰਾਂ ਦਾ ਨਾ ਬਹੁਤ ਉੱਚਾ ਰਤਬਾ ਸੋ ਜਦੋਂ ਮਾਤਾ ਪਿਤਾ ਦੀ ਗੱਲ ਆਵੇ ਤੇ ਬੈਠ ਜਾਓ ਜੀ ਪਲੀਜ਼ ਜੀ ਪਲੀਜ਼ ਰਾਣਾ ਜੀ ਰਾਣਾ ਆਪਣੇ ਫੁਰ ਬਾਪੂ ਨੂੰ ਬੋਲਣ ਦੀਏ ਜਦੋਂ ਬਾਪੂ ਹੱਥ ਖੜਾ ਕਰਦਾ ਉਹ ਬੈਠ ਚਾਹੀਦਾ ਤੇ ਆਓ ਜੀ ਆਓ ਬੋਲੋ ਜੀ ਬੋਲੋ ਰਾਣਾ ਗੁਰਜੀਤ ਜੀ ਰਾਣਾ ਗੁਰਜੀਤ ਜੀ ਤੁਸੀਂ ਬਾਅਦ ਚ ਬੋਲੋ ਨਹੀਂ ਨਹੀਂ ਇਹ ਤਾਂ ਤੇਰੇ ਆ ਤੇ ਲੋ ਤੁਸੀਂ ਬਾਪੂ ਦਾ ਬਾਪੂ ਦੇਖੋ ਸਰ ਆਪਾਂ ਬੱਚਿਆਂ ਨੂੰ ਸਿਖਾਉਣਾ ਹੈ ਕਿ ਬਜ਼ੁਰਗਾਂ ਦੀ ਇੱਜ਼ਤ ਕਰਨੀ ਹੈ ਹਾਂ ਰਾਣਾ ਗੁਰਜੀਤ ਜੀ ਜੀ ਮੰਤਰੀ ਜੀ ਹਰ ਗੱਲ ਦਾ ਸੋਲੂਸ਼ਨ ਦੇਣ ਦੀ ਗੱਲ ਕਰਦੇ ਆ ਇਹ ਕਾ ਚੀ ਬਾਤ ਹੈ। ਔਰ ਮੈਂ ਤਾਂ ਇੱਕ ਗੱਲ ਕਹਾਗਾ ਕਿ ਅੱਜ ਕੱਲ ਮੌਸਮ ਦਾ ਮੈਟ ਡਿਪਾਰਟਮੈਂਟ ਪਹਿਲਾਂ ਦੱਸ ਦਿੰਦਾ ਦੱਸ ਦਿੰਦਾ ਕਿ ਮੀਂਹ ਕਿੰਨਾ ਪੈਣਾ ਕਿਹੜੀ ਏਰੀਆ ਚ ਪੈਣਾ। ਸੋ ਕੈਲਕੂਲੇਸ਼ਨ ਹੋ ਜਾਂਦੀ ਆ ਕਿ ਇਸ ਡੈਮ ਦੇ ਵਿੱਚ ਕਿੰਨਾ ਪਾਣੀ ਦਾ ਲੈਵਲ ਉੱਚਾ ਜਾਏਗਾ। ਪਿਛਲੇ ਸਾਲਾਂ ਚ ਜੋ ਸਾਡੇ ਨਾਲ ਹੋਇਆ ਉਹ ਬਹੁਤ ਮਾੜਾ ਹੋਇਆ। ਸਪੀਕਰ ਸਾਹਿਬ ਤੇ ਲੋਕਾਂ ਦੀਆਂ ਜਾਨਾਂ ਗਈਆਂ ਫਸਲਾਂ ਗਈਆਂ ਸਰਕਾਰ ਦੀਆਂ ਸੜਕਾਂ ਟੁੱਟੀਆਂ ਹੁਣ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਯੋਗਿਆ ਕੀ ਆਪਾਂ ਇਹੋ ਜੀ ਕੋਈ ਸਟੱਡੀ ਕਰਾਈ ਕਰਾਈਓ ਆ ਜਿਹੜੀ ਟਾਈਮ ਥਰੂ ਟਾਈਮ ਸਾਨੂੰ ਦੱਸੇ ਕਿ ਲੈਵਲ ਸਾਡਾ ਉੱਪਰ ਜਾ ਰਿਹਾ ਇਕੱਠਾ ਪਾਣੀ ਛੱਡਣ ਦੀ ਬਜਾਏ ਆਪਾਂ ਕੰਟਰੋਲਡ ਪਾਣੀ ਛੱਡੀਏ ਤਾਂ ਕਿ ਲੋਕਾਂ ਦੇ ਹੜ੍ਹ ਨਾ ਆਵੇ ਇਹਦੇ ਨਾਲ ਨਾਲ ਤੁਹਾਡੇ ਰਾਹੀਂ ਮੈਂ ਮੰਤਰੀ ਜੀ ਨੂੰ ਇੱਕ ਗੱਲ ਕਹਿਣੀ ਚਾਹਨਾ ਤੁਸੀਂ ਬੜਾ ਸਹੀ ਸਵਾਲ ਕੀਤਾ ਕਿ ਡੁੱਬਣ ਨੂੰ ਅਸੀਂ ਪਾਣੀ ਰਾਜਸਥਾਨ ਤੇ ਹਰਿਆਣਾ ਨੂੰ ਚਾਹੀਦਾ ਹੜੋਂਦੇ ਅਸੀਂ ਡੁੱਬੀਦਾ ਤੇ ਕੀ ਆਪਾਂ ਪਾਰ ਸਰਕਾਰ ਨੂੰ ਕੋਈ ਇਹੋ ਜਿਹਾ ਪ੍ਰੋਗਰਾਮ ਬਣਾ ਕੇ ਦਿੱਤਾ ਜਾਂ ਸੋਚਦੇ ਅਧੀਨ ਆ ਕਿ ਆਪਾਂ ਜਦੋਂ ਹੜ ਆਉਣ ਵਾਟਰ ਪੰਪ ਕਿਵੇਂ ਕਰੀਏ ਗਰਾਊਂਡ ਵਾਟਰ ਚ ਸਭ ਸੋਇਲ ਚ ਆਪਾਂ ਰੀਚਾਰਜ ਕਰਨਾ ਜੇ ਆਪਾਂ ਕਹੀਏ ਕੁਈ ਨਹੀਂ ਹੋ ਜਾਣਾ ਨਾ ਜੀ ਉਹ ਨਹੀਂ ਹੋਣਾ ਐ ਵੀ ਗੱਲਾਂ ਵਾਟਰ ਪੰਪਿੰਗ ਸਟੇਸ਼ਨ ਸਾਡੇ ਹੜ ਅਫੈਕਟਿਡ ਜਿੱਥੇ ਹੜ ਆਉਂਦਾ ਉਥੇ ਜਦੋਂ ਹੜ ਆਉਣ ਦੀ ਸਟੇਸ਼ਨ ਆ ਸਿਚੁਏਸ਼ਨ ਆਵੇ ਤੇ ਉਹ ਪਾਣੀ ਪੰਪ ਅੰਦਰ ਕਰਨੇ ਅਮਰੀਕਾ ਚ ਹੋ ਰਿਹਾ ਔਰ ਕਈ ਹੋਰ ਮੁਲਕਾਂ ਚ ਹੋ ਰਿਹਾ ਕੀ ਇਹੋ ਜੀ ਕੋਈ ਤਸਵੀਰ ਦਾ ਰਿਪੋਰਟ ਤੁਸੀਂ ਬਣਵਾਈ ਹੈ ਇੱਕ ਮਿੰਟ ਮਤਰੀ ਜੀ ਇੱਕ ਮਿੰਟ ਹਾਜੀ ਰਾਣਾ ਇੰਦਰ ਪ੍ਰਤਾਪ ਜੀ ਪੈਸੇ ਪੈ ਇੱਕ ਗੱਲ ਰੱਖਣੀ ਚਾਹੁੰਦਾ ਵੀ ਆਪਣੇ ਵਿਚਾਰ ਚ ਵੀ ਤੇ ਆਪਣੇ ਕਿਰਦਾਰ ਚ ਵੀ ਆਪਣੇ ਵਿਵਹਾਰ ਚ ਵੀ ਜਿਹੜਾ ਗੁਰਬਾਣੀ ਦਾ ਇਹ ਹੁਕਮ ਆਣਾ ਨਾ ਗੁਰੂ ਦੇਵ ਮਾਤਾ ਗੁਰੂ ਦੇਵ ਪਿਤਾ ਗੁਰੂ ਦੇਵ ਸਵਾਮੀ ਪਰਮੇਸ਼ਵਰਾ ਸੋ ਜਿਹੜੇ ਮਾਤਾ ਪਿਤਾ ਦਾ ਤੇ ਤੀਕਰਾਂ ਦਾ ਨਾ ਬਹੁਤ ਉੱਚਾ ਰਤਵਾ ਸੋ ਜਦੋਂ ਮਾਤਾ ਪਿਤਾ ਦੀ ਗੱਲ ਆਵੇ ਤੇ ਬੈਠਿਓ ਜੀ ਪਲੀਜ਼